ਹਿੰਦੁਸਤਾਨੀ ਸੰਗੀਤਿਕ ਪਰੰਪਰਾ ਦੇ ਸ਼ਾਸਤਰੀ ਸੰਗੀਤਕਾਰ ਉਸਤਾਦ ਰਸ਼ੀਦ ਖਾਨ, ਜਿਨ੍ਹਾਂ ਦਾ ਨੌਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਉਹਨਾਂ ਦੀ ਮੌਤ ਹੋ ਗਈ। ਉਹ ਰਾਮਪੁਰ ਸਹਿਸਬਾਨ ਘਰਾਣੇ ਨਾਲ ਸੰਬੰਧਿਤ ਸੀ ਤੇ ਘਰਾਣੇ ਦੇ ਸੰਸਥਾਪਕ ਇਨਾਇਤ ਹੁਸੈਨ ਖਾਨ ਦੇ ਪੜਪੋਤੇ ਸਨ। ਉਹਨਾਂ ਨੂੰ ਦੋ ਹਜ਼ਾਰ ਛੇ 'ਚ ਪਦਮ ਸ਼੍ਰੀ ਦੇ ਨਾਲ-ਨਾਲ ਸੰਗੀਤ ਨਾਟਕ ਅਕਾਦਮੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀ। ਉਸ ਨੂੰ ਦੋ ਹਜ਼ਾਰ ਬਾਈ 'ਚ ਭਾਰਤ ਸਰਕਾਰ ਦੁਆਰਾ ਕਲਾ ਦੇ ਖੇਤਰ 'ਚ ਭਾਰਤ ਦਾ ਤੀਜਾ ਸਭ ਤੋਂ ਉੱਚ ਨਾਗਰਿਕ ਪੁਰਸਕਾਰ ਪਦਮ ਭੂਸ਼ਣ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ। ਉਸ ਦਾ ਜਨਮ ਉੱਤਰ ਪ੍ਰਦੇਸ਼ ਦੇ ਬਦਾਊਂ 'ਚ ਹੋਇਆ ਸੀ ਤੇ ਉਹਨਾਂ ਨੇ ਆਪਣੀ ਸ਼ੁਰੂਆਤੀ ਸਿਖਲਾਈ ਜਿਹੜੀ ਆ ਆਪਣੇ ਨਾਨੇ ਤੋਂ ਪ੍ਰਾਪਤ ਕੀਤੀ। ਉਹਨਾਂ ਦੀ ਕੱਲ੍ਹ ਨੌਂ ਜਨਵਰੀ ਨੂੰ ਮੌਤ ਹੋ ਗਈ। ਉਹਨਾਂ ਨੂੰ ਵੈਸਟ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਦੁਆਰਾ ਵੀ ਸ਼ਰਧਾਂਜਲੀ ਦਿੱਤੀ ਗਈ ਹੈ। ਵੈਸਟ ਬੰਗਾਲ ਦੇ ਮੁੱਖ ਮੰਤਰੀ ਮਮਤਾ ਬੈਨਰਜੀ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਨੇ ਤੇ ਨਾਲ ਹੀ ਨਾਲ ਉਹ ਟਵੀਟ ਕਰਦੇ ਨੇ। ਟਵੀਟ ਦੇ ਵਿੱਚ ਉਹ ਲਿਖਦੇ ਨੇ ਕਿ ਸਾਡੇ ਸਮਿਆਂ ਦੇ ਭਾਰਤੀ ਸ਼ਾਸਤਰੀ ਸੰਗੀਤ ਦੇ ਸਭ ਤੋਂ ਮਹਾਨ ਸਮਰਥਕਾਂ 'ਚੋਂ ਇੱਕ ਉਸਤਾਦ ਰਾਸ਼ਿਦ ਖਾਨ ਦੇ ਦੁਖਦਾਈ ਦੇਹਾਂਤ ਤੋਂ ਬਹੁਤ ਦੁਖੀ ਹਾਂ। ਸੰਗੀਤ ਦੀ ਸਿਰਜਣਾ 'ਚ ਇੱਕ ਬੇਮਿਸਾਲ ਪ੍ਰਤਿਭਾ ਵਾਲਾ ਬਹੁਤ ਹੀ ਸਤਿਕਾਰਿਤ ਗਾਇਕ, ਉਸਨੇ ਇੱਥੇ ਆ ਕੇ ਬੰਗਾਲ ਨੂੰ ਆਪਣਾ ਘਰ ਬਣਾ ਕੇ ਸਾਨੂੰ ਮਾਣ ਮਹਿਸੂਸ ਕੀਤਾ। ਉਹ ਅਤੇ ਸੋਮਾ, ਉਸਦੀ ਪਤਨੀ, ਪੁੱਤਰ ਅਰਮਾਨ ਤੇ ਸਾਰਾ ਪਰਿਵਾਰ ਸਾਡੇ ਬਹੁਤ ਨੇੜੇ ਸਨ ਤੇ ਸਾਨੂੰ ਉਸਤਾਦ ਦੇ ਜੀਵਨ ਦੇ ਆਖਰੀ ਸਫ਼ਰ 'ਚ ਉਹਨਾਂ ਦੇ ਨਾਲ ਹੋਣ ਦੀ ਇਜਾਜ਼ਤ ਦਿੱਤੀ। ਉਸਤਾਦ ਰਾਸ਼ਿਦ ਖਾਨ ਨੂੰ ਸਾਡਾ ਸਰਬਉੱਚ ਨਾਗਰਿਕ ਪੁਰਸਕਾਰ ਬੰਗਾ ਵਿਭੂਸ਼ਣ ਤੇ ਸਾਡਾ ਸੰਗੀਤ ਮਹਾਸੰਮਾਨ ਵੀ ਮਿਲਿਆ। ਉਹ ਸਲਾਹਕਾਰੀ ਹੈਸੀਅਤ 'ਚ ਸਾਡੀਆਂ ਕਈ ਰਾਜ ਸੱਭਿਆਚਾਰਕ ਸੰਸਥਾਵਾਂ ਨਾਲ ਜੁੜੇ ਹੋਏ ਸਨ। ਸੋਮਾ, ਅਰਮਾਨ ਖਾਨ ਤੇ ਉਸਤਾਦ ਦੇ ਪੂਰੇ ਪਰਿਵਾਰ ਦੇ ਨਾਲ-ਨਾਲ ਅਣਗਿਣਤ ਵਿਦਿਆਰਥੀਆਂ ਤੇ ਪ੍ਰਸ਼ੰਸਕਾਂ ਲਈ ਮੇਰੀ ਡੂੰਘੀ ਸੰਵੇਦਨਾ ਹੈ ਜੋ ਉਹ ਪੂਰੀ ਦੁਨੀਆ 'ਚ ਛੱਡ ਗਏ ਨੇ। ਉਸਤਾਦ ਰਾਸ਼ਿਦ ਖਾਨ ਸੱਚਮੁੱਚ ਇੱਕ ਵਿਸ਼ਵ ਪ੍ਰਸਿੱਧ ਕਲਾਸੀਕਲ ਭਾਰਤੀ ਵੋਕਲ ਕਲਾਕਾਰ ਸਨ। ਉਹਨਾਂ ਨੇ ਉਸਤਾਦ ਰਾਸ਼ਿਦ ਖਾਨ ਦੀ ਮੌਤ 'ਤੇ ਦੁੱਖ ਪ੍ਰਗਟਾਉਂਦਿਆਂ ਇਹ ਟਵੀਟ ਕੀਤਾ।
ਹਿੰਦੁਸਤਾਨੀ ਸੰਗੀਤਿਕ ਪਰੰਪਰਾ ਦੇ ਸ਼ਾਸਤਰੀ ਸੰਗੀਤਕਾਰ ਉਸਤਾਦ ਰਸ਼ੀਦ ਖਾਨ, ਜਿਨ੍ਹਾਂ ਦਾ ਨੌਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਉਹਨਾਂ ਦੀ ਮੌਤ ਹੋ ਗਈ। ਉਹ ਰਾਮਪੁਰ ਸਹਸਬਾਨ ਘਰਾਣੇ ਨਾਲ ਸੰਬੰਧਿਤ ਸੀ ਤੇ ਘਰਾਣੇ ਦੇ ਸੰਸਥਾਪਕ ਇਨਾਇਤ ਹੁਸੈਨ ਖਾਨ ਦੇ ਪੜਪੋਤੇ ਸਨ। ਉਹਨਾਂ ਨੂੰ ਦੋ ਹਜ਼ਾਰ ਛੇ 'ਚ ਪਦਮ ਸ਼੍ਰੀ ਦੇ ਨਾਲ-ਨਾਲ ਸੰਗੀਤ ਨਾਟਕ ਅਕਾਦਮੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀ। ਉਸ ਨੂੰ ਦੋ ਹਜ਼ਾਰ ਬਾਈ 'ਚ ਭਾਰਤ ਸਰਕਾਰ ਦੁਆਰਾ ਕਲਾ ਦੇ ਖੇਤਰ 'ਚ ਭਾਰਤ ਦਾ ਤੀਜਾ ਸਭ ਤੋਂ ਉੱਚ ਨਾਗਰਿਕ ਪੁਰਸਕਾਰ ਪਦਮ ਭੂਸ਼ਣ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ। ਉਸ ਦਾ ਜਨਮ ਉੱਤਰ ਪ੍ਰਦੇਸ਼ ਦੇ ਬਦਾਊਂ 'ਚ ਹੋਇਆ ਸੀ ਤੇ ਉਹਨਾਂ ਨੇ ਆਪਣੀ ਸ਼ੁਰੂਆਤੀ ਸਿਖਲਾਈ ਜਿਹੜੀ ਆ ਆਪਣੇ ਨਾਨੇ ਤੋਂ ਪ੍ਰਾਪਤ ਕੀਤੀ। ਉਹਨਾਂ ਦੀ ਕੱਲ੍ਹ ਨੌਂ ਜਨਵਰੀ ਨੂੰ ਮੌਤ ਹੋ ਗਈ। ਉਹਨਾਂ ਨੂੰ ਵੈਸਟ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਦੁਆਰਾ ਵੀ ਸ਼ਰਧਾਂਜਲੀ ਦਿੱਤੀ ਗਈ ਹੈ। ਵੈਸਟ ਬੰਗਾਲ ਦੇ ਮੁੱਖ ਮੰਤਰੀ ਮਮਤਾ ਬੈਨਰਜੀ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਨੇ ਤੇ ਨਾਲ ਹੀ ਨਾਲ ਉਹ ਟਵੀਟ ਕਰਦੇ ਨੇ। ਟਵੀਟ ਦੇ ਵਿੱਚ ਉਹ ਲਿਖਦੇ ਨੇ ਕਿ ਸਾਡੇ ਸਮਿਆਂ ਦੇ ਭਾਰਤੀ ਸ਼ਾਸਤਰੀ ਸੰਗੀਤ ਦੇ ਸਭ ਤੋਂ ਮਹਾਨ ਸਮਰਥਕਾਂ 'ਚੋਂ ਇੱਕ ਉਸਤਾਦ ਰਾਸ਼ਿਦ ਖਾਨ ਦੇ ਦੁਖਦਾਈ ਦੇਹਾਂਤ ਤੋਂ ਬਹੁਤ ਦੁਖੀ ਹਾਂ। ਸੰਗੀਤ ਦੀ ਸਿਰਜਣਾ 'ਚ ਇੱਕ ਬੇਮਿਸਾਲ ਪ੍ਰਤਿਭਾ ਵਾਲਾ ਬਹੁਤ ਹੀ ਸਤਿਕਾਰਿਤ ਗਾਇਕ, ਉਸਨੇ ਇੱਥੇ ਆ ਕੇ ਬੰਗਾਲ ਨੂੰ ਆਪਣਾ ਘਰ ਬਣਾ ਕੇ ਸਾਨੂੰ ਮਾਣ ਮਹਿਸੂਸ ਕੀਤਾ। ਉਹ ਅਤੇ ਸੋਮਾ, ਉਸਦੀ ਪਤਨੀ, ਪੁੱਤਰ ਅਰਮਾਨ ਤੇ ਸਾਰਾ ਪਰਿਵਾਰ ਸਾਡੇ ਬਹੁਤ ਨੇੜੇ ਸਨ ਤੇ ਸਾਨੂੰ ਉਸਤਾਦ ਦੇ ਜੀਵਨ ਦੇ ਆਖਰੀ ਸਫ਼ਰ 'ਚ ਉਹਨਾਂ ਦੇ ਨਾਲ ਹੋਣ ਦੀ ਇਜਾਜ਼ਤ ਦਿੱਤੀ। ਉਸਤਾਦ ਰਾਸ਼ਿਦ ਖਾਨ ਨੂੰ ਸਾਡਾ ਸਰਬਉੱਚ ਨਾਗਰਿਕ ਪੁਰਸਕਾਰ ਬੰਗਾ ਵਿਭੂਸ਼ਣ ਤੇ ਸਾਡਾ ਸੰਗੀਤ ਮਹਾਸੰਮਾਨ ਵੀ ਮਿਲਿਆ। ਉਹ ਸਲਾਹਕਾਰੀ ਹੈਸੀਅਤ 'ਚ ਸਾਡੀਆਂ ਕਈ ਰਾਜ ਸੱਭਿਆਚਾਰਕ ਸੰਸਥਾਵਾਂ ਨਾਲ ਜੁੜੇ ਹੋਏ ਸਨ। ਸੋਮਾ, ਅਰਮਾਨ ਖਾਨ ਤੇ ਉਸਤਾਦ ਦੇ ਪੂਰੇ ਪਰਿਵਾਰ ਦੇ ਨਾਲ-ਨਾਲ ਅਣਗਿਣਤ ਵਿਦਿਆਰਥੀਆਂ ਤੇ ਪ੍ਰਸ਼ੰਸਕਾਂ ਲਈ ਮੇਰੀ ਡੂੰਘੀ ਸੰਵੇਦਨਾ ਹੈ ਜੋ ਉਹ ਪੂਰੀ ਦੁਨੀਆ 'ਚ ਛੱਡ ਗਏ ਨੇ। ਉਸਤਾਦ ਰਾਸ਼ਿਦ ਖਾਨ ਸੱਚਮੁੱਚ ਇੱਕ ਵਿਸ਼ਵ ਪ੍ਰਸਿੱਧ ਕਲਾਸੀਕਲ ਭਾਰਤੀ ਵੋਕਲ ਕਲਾਕਾਰ ਸਨ। ਉਹਨਾਂ ਨੇ ਉਸਤਾਦ ਰਾਸ਼ਿਦ ਖਾਨ ਦੀ ਮੌਤ 'ਤੇ ਦੁੱਖ ਪ੍ਰਗਟਾਉਂਦਿਆਂ ਇਹ ਟਵੀਟ ਕੀਤਾ।